ਸਭ ਤੋਂ ਪਹਿਲਾਂ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਪੰਜਾਬੀ ਲੋਕ ਗਾਇਕ ਨਰਦੇਵ ਸਿੱਧੂ ਵੱਲੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਮੈਂ ਅੱਜ ਉਸਤਾਦ ਜਨਾਬ ਸੋਮੀ ਤੁੰਗਵਾਲੀਆ ਜੀ, ਜੋ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਹਨ, ਉਹਨਾਂ ਦੀ ਯਾਦ ਵਿੱਚ ਕੁਝ ਲਾਈਨਾਂ ਲਿਖ ਕੇ ਤੁਹਾਡੇ ਰੂਬਰੂ ਹੋਣ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਡੇ ਰੂਬਰੂ ਹੋ ਰਿਹਾ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿਵੇਂ ਲੱਗਾ। ਜੱਗ ਤੇ ਗਾਇਕ ਬੜੇ ਹੋ ਗਏ, ਜੱਗ ਤੇ ਗਾਇਕ ਬੜੇ ਹੋ ਗਏ, ਤੁਰ ਗਏ ਆਪਣਾ ਸਫ਼ਰ ਮੁਕਾ ਕੇ। ਉਹਨਾਂ ਵਿੱਚੋਂ ਇੱਕ ਹੋਇਆ, ਉਹਨਾਂ ਵਿੱਚੋਂ ਇੱਕ ਹੋਇਆ, ਜੋ ਰੱਖ ਗਿਆ ਪਿੰਡ ਦਾ ਨਾਂ ਚਮਕਾ ਕੇ। ਬੜੇ ਨਰਮ ਸੁਭਾਅ ਵਾਲਾ, ਜਿਹਦੀ ਮਾਖੋ ਮਿੱਠੀ ਬੋਲੀ, ਲੱਖ ਹੋਣ ਗਵੱਈਏ ਜੀ, ਨਹੀਂ ਬਣ ਸਕਦਾ ਸੁਰਿੰਦਰ ਸੋਮੀ। ਲੱਖ ਹੋਣ ਗਵੱਈਏ ਜੀ, ਨਹੀਂ ਬਣ ਸਕਦਾ ਸੁਰਿੰਦਰ ਸੋਮੀ। 16 ਕਲਾਂ ਸੰਪੂਰਨ ਸੀ, 16 ਕਲਾਂ ਸੰਪੂਰਨ ਸੀ, ਜਿਹੜਾ ਸੁਰ ਤੇ ਤਾਲ ਦਾ ਪੂਰਾ। ਇਤਿਹਾਸ ਬੜੇ ਲਿਖ ਗਿਆ, ਇਤਿਹਾਸ ਬੜੇ ਲਿਖ ਗਿਆ, ਕੋਈ ਛੱਡਿਆ ਨਹੀਂ ਅਧੂਰਾ। ਗਾਏ ਗੀਤ ਸਮਾਜੀ ਨੇ, ਗਾਏ ਗੀਤ ਸਮਾਜੀ ਨੇ, ਤੇ ਕਈ ਲਿਖ ਗਿਆ ਗੀਤ ਉਹ ਕੌਮੀ। ਲੱਖ ਹੋਣ ਗਵੱਈਏ ਜੀ, ਨਹੀਂ ਬਣ ਸਕਦਾ ਸੁਰਿੰਦਰ ਸੋਮੀ। ਲੱਖ ਹੋਣ ਗਵੱਈਏ ਜੀ, ਨਹੀਂ ਬਣ ਸਕਦਾ ਸੁਰਿੰਦਰ ਸੋਮੀ। ਬਣ ਗਿਆ ਚਹੇਤਾ ਸੀ, ਬਣ ਗਿਆ ਚਹੇਤਾ ਸੀ, ਜਦ ਸੀ ਵਿੱਚ ਜਗਰਾਤੇ ਗਾਉਂਦਾ। ਆਪਣੇ ਅੰਦਾਜ਼ ਵਿੱਚ ਸੀ ਜਦ ਉਹ ਸੁਰ ਤੇ ਰਾਗ ਸਮਝਾਉਂਦਾ। ਉਦੋਂ ਮਸਤੀ ਚੜ੍ਹ ਜਾਂਦੀ, ਉਦੋਂ ਮਸਤੀ ਚੜ੍ਹ ਜਾਂਦੀ, ਡੱਗਾ ਜਦੋਂ ਮਾਰਦਾ ਢੋਲੀ। ਲੱਖ ਹੋਣ ਗਵੱਈਏ ਜੀ, ਨਹੀਂ ਬਣ ਸਕਦਾ ਸੁਰਿੰਦਰ ਸੋਮੀ। ਲੱਖ ਹੋਣ ਗਵੱਈਏ ਜੀ, ਨਹੀਂ ਬਣ ਸਕਦਾ ਸੁਰਿੰਦਰ ਸੋਮੀ। ਸੱਭਿਆਚਾਰਕ ਮੇਲਿਆਂ ਤੇ, ਸੱਭਿਆਚਾਰਕ ਮੇਲਿਆਂ ਤੇ ਗਾ ਕਰਵਾ ਗਿਆ ਬੱਲੇ ਬੱਲੇ। ਜਿੰਨੇ ਸੱਭਿਆਚਾਰ ਗਾਏ, ਉਹਦੇ ਗੀਤ ਸਾਰੇ ਹੀ ਚੱਲੇ। ਸੱਭਿਆਚਾਰਕ ਮੇਲਿਆਂ ਤੇ ਗਾ ਕਰਵਾ ਗਿਆ ਬੱਲੇ ਬੱਲੇ। ਜਿੰਨੇ ਸੱਭਿਆਚਾਰ ਗਾਏ, ਉਹਦੇ ਗੀਤ ਸਾਰੇ ਹੀ ਚੱਲੇ। ਤਾਈਓਂ ਚੇਤੇ ਕਰ ਰੋਂਦੀ, ਤਾਈਓਂ ਚੇਤੇ ਕਰ ਰੋਂਦੀ ਤੁੰਗਵਾਲੀ ਯਾਰਾਂ ਦੀ ਟੋਲੀ। ਲੱਖ ਹੋਣ ਗਵੱਈਏ ਜੀ, ਨਹੀਂ ਬਣ ਸਕਦਾ ਸੁਰਿੰਦਰ ਸੋਮੀ। ਲੱਖ ਹੋਣ ਗਵੱਈਏ ਜੀ, ਨਹੀਂ ਬਣ ਸਕਦਾ ਸੁਰਿੰਦਰ ਸੋਮੀ। ਲੱਖ ਹੋਣ ਗਵੱਈਏ ਜੀ, ਨਹੀਂ ਬਣ ਸਕਦਾ ਸੁਰਿੰਦਰ ਸੋਮੀ।